ਦੀ ਅਤੇ ਦੂਸਰੀ ਭਾਵ ਸ਼ਕਤੀ ਦੀ।
ਦੀਦੀ ਭਾਵ
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੁਪੁੱਤਰਾਂ ਦੇ ਨਾਮ ਦੱਸੋ।
ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੁਪੁੱਤਰਾਂ ਦੇ ਨਾਮ ਦੱਸੋ ਕਾਕੇ।
ਬਾਬਾ ਗੁਰਦਾਸ ਜੀ, ਸ਼੍ਰੀ ਸੂਰਜਮਲ ਜੀ, ਸ਼੍ਰੀ ਰਾਣੀ ਲਾਲ ਰਾਏ ਜੀ ਅਤੇ ਸ਼੍ਰੀ ਗੁਰੂ ਤੇਗ ਬਹਾਦਰ ਜੀ।
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਕਿੱਥੇ ਸਥਿਤ ਹੈ?
ਜੀ। ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ।
ਸ਼੍ਰੀ ਕੀਤੀ।
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ।
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਥਾਪਨਾ ਕਦੋਂ ਕੀਤੀ?
ਸੰਨ ਸੋਲਾਂ ਸੌ ਛੇ ਈਸਵੀ।
ਪਰੰਪਰਾ ਕਿਸ ਗੁਰੂ ਸਾਹਿਬ ਨੇ ਆਰੰਭ ਕੀਤੀ ਸੀ?
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ।
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਵਾਰਾਂ ਗਾਇਨ ਕਰਨ ਵਾਲੇ ਢਾਡੀ ਕੌਣ ਸਨ?
ਭਾਈ ਨੱਥਾ ਤੇ ਭਾਈ ਅਬਦੁੱਲਾ ਜੀ।
ਕਿਹੜੇ ਬਾਦਸ਼ਾਹ ਨੇ ਸਿੱਖਾਂ ਦੀ ਵਧਦੀ ਤਾਕਤ ਨੂੰ ਦੇਖਦੇ ਹੋਏ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਗ੍ਰਿਫਤਾਰ ਕਰਨ ਲਈ ਕਿਹਾ? ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਆਜ਼ਾਦ ਕਰਵਾਉਣ ਤੋਂ ਬਾਅਦ ਲੋਕ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਕੀ ਕਹਿਣ ਲੱਗ ਪਏ?
ਲੋਕ ਗੁਰੂ ਜੀ ਨੂੰ ਬੰਦੀ ਛੋੜ ਦਾ ਕਹਿਣ ਲੱਗ ਪਏ।
ਲਾਹੌਰ ਦੇ ਕਿਲ੍ਹੇ ਵਿੱਚੋਂ ਇਹ ਘੋੜੇ ਕਿਹੜਾ ਸਿੱਖ ਵਾਪਿਸ? ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹੜੇ ਮੁਗਲ ਬਾਦਸ਼ਾਹ ਦੇ ਵਿਰੁੱਧ ਜੰਗ ਲੜੇ?
ਬਾਦਸ਼ਾਹ ਸ਼ਾਹਜਹਾਨ ਦੇ ਵਿਰੁੱਧ।
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਜ਼ਬਰ ਜ਼ੁਲਮ ਦੇ ਵਿਰੁੱਧ ਕਿੰਨੇ ਜੰਗ ਲੜਨੇ ਪਏ ਅਤੇ ਕਿੱਥੇ ਕਿੱਥੇ ਲੜੇ?
ਆਪ ਜੀ ਨੇ ਚਾਰ ਜੰਗ ਲੜੇ। ਇਹ ਜੰਗ ਸ੍ਰੀ ਅੰਮ੍ਰਿਤਸਰ, ਸ੍ਰੀ ਹਰਗੋਬਿੰਦ ਸਾਹਿਬ, ਗੁਰਦਾਸਪੁਰ, ਅੰਮ੍ਰਿਤਸਰ, ਕਰਤਾਰਪੁਰ, ਜਲੰਧਰ ਵਿਖੇ ਲੜੇ ਗਏ ਅਤੇ ਕਰਤਾਰਪੁਰ ਜਲੰਧਰ।
ਨਾਲ ਸੰਬੰਧਿਤ ਪ੍ਰਮੁੱਖ ਅਸਥਾਨਾਂ ਦੇ ਨਾਮ ਦੱਸੋ।
ਕਿਲ੍ਹਾ ਲੋਹਗੜ੍ਹ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ, ਸ੍ਰੀ ਕੀਰਤਪੁਰ ਸਾਹਿਬ।
ਗੋਬਿੰਦ ਸਾਹਿਬ ਜੀ ਨੇ ਕਿਸ ਗੁਰੂ ਨੂੰ ਗੁਰਿਆਈ ਦਿੱਤੀ?
ਸੁਨ ਵੱਡਾ ਆਖੇ ਸਭ ਕੋਇ, ਕੇਵਡ ਵੱਡਾ ਡੀਠਾ ਹੋਏ। ਕੀਮਤ ਪਾਏ ਨ ਕਹਿਆ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ, ਕੋਇ ਨ ਜਾਣੈ ਤੇਰਾ ਕੇਤਾ ਕੇਵਡ ਚੀਰਾ। ਰਹਾਉ। ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ। ਗਿਆਨੀ ਧਿਆਨੀ ਗੁਰ ਗੁਰਹਾਈ, ਕਹਿ ਨ ਜਾਈ ਤੇਰੀ ਤਿਲ ਵਡਿਆਈ। ਸਭ ਸਤ ਸਭ ਤਪ ਸਭ ਚੰਗਿਆਈਆਂ, ਸਿੱਧਾ ਪੁਰਖਾ ਕੀਆਂ ਵਡਿਆਈਆਂ। ਤੁਧ ਬਿਨ ਸਿਧੀ ਕਿਨੇ ਨਾ ਪਾਈਆਂ, ਕਰਮ ਮਿਲੈ ਨਾਹੀ ਠਾਕ ਰਹਾਈਆਂ। ਆਖਣ ਵਾਲਾ ਕਿਆ ਵਿਚਾਰਾ, ਸਿਫਤੀ ਪਰੇ ਤੇਰੇ ਭੰਡਾਰਾ। ਜਿਸ ਤੂੰ ਦੇਹ ਤਿਸੇ ਕਿਆ ਚਾਰਾ, ਨਾਨਕ ਸੱਚ ਸਵਾਰਨਹਾਰਾ।
ਸਤਿਪੁਰਖਾ ਬਿਨਉ ਕਰੋ ਗੁਰ ਪਾਸ, ਹਮ ਕੀਰੇ ਕਿਰਮ ਸਤਿਗੁਰ ਸਰਨਾਈ, ਕਰਦਿਆਂ ਨਾਮ ਪਰਗਾਸ। ਮੇਰੇ ਮੀਤ ਗੁਰਦੇਵ ਮੋਕੋ ਰਾਮ ਨਾਮ ਪਰਗਾਸ। ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ, ਹਰ ਕੀਰੇ ਹਮਰੀ ਰਹਿ ਰਾਸ। ਰਹਾਉ। ਹਰ ਜਨ ਕੇ ਵਡ ਭਾਗ ਵਡੇਰੇ, ਜਿਨ ਹਰ ਹਰ ਸਰਧਾ ਹਰ ਪਿਆਸ।
ਹਰ ਹਰ ਨਾਮ ਮਿਲੈ ਤ੍ਰਿਪਤਾਸੈ, ਮਿਲ ਸੰਗਤ ਗੁਣ ਪ੍ਰਗਾਸ। ਮੇ
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੇ ਜੁਗ ਚਾਰੇ ਆਰਜਾ ਹੋਰਤ ਸੂਨੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚੱਲੈ ਸਭ ਕੋਏ। ਚੰਗਾ ਨਾਉ ਰਖਾਇ ਕੈ ਜਸ ਕੀਰਤ ਜਗ ਲੇ, ਜੇ ਤਿਸ ਨਜ਼ਰ ਨ ਆਵਈ ਤਾਂ ਵਾਤ ਨ ਪੁੱਛੈ ਕੇ। ਕੀਟਾ ਅੰਤਰ ਕੀਟ ਕਰ ਦੋਸੀ ਦੋਸ ਧਰੇ, ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ। ਤੇਹਾ ਕੋਈ ਨ ਸੂਝਈ ਜੇ ਤਿਸ ਗੁਣ ਕੋਈ ਕਰੇ। ਸੁਣਿਆ ਸਿੱਧ ਪੀਰ ਸੁਰ ਨਰ।
ਦੇ ਪਾਣੀ ਧੋਤੈ ਉਤਰਸ ਖੇਹ, ਮੂਤ ਪਲੀਤੀ ਕੱਪੜ ਹੋਏ। ਦੇ ਸਾਬੁਨ ਲਈਏ ਉਹ ਧੋਏ, ਪਰੀਐ ਮਤ ਪਾਪਾ ਕੈ ਸੰਗ। ਉਹ ਧੋਪੈ ਨਾਵੈ ਕੈ ਰੰਗ, ਪੁੰਨੀ ਪਾਪੀ ਆਖਣ ਨਾਹੀ। ਕਰ ਕਰ ਕਰਨਾ ਲਿਖ ਲੈ ਜਾਹੋ, ਆਪੇ ਬੀਜਾ ਆਪੇ ਹੀ ਖਾਓ। ਨਾਨਕ ਹੁਕਮੀ ਆਵੋ ਜਾਓ, ਤੀਰਥ ਤਪ ਦਇਆ ਤਤ ਦਾਨ। ਜੇ ਕੋ ਪਾਵੈ ਤਿਲ ਕਾ ਮਾਨ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਸਭ ਗੁਣ ਤੇਰੇ ਮੈਂ ਨਾਹੀ ਕੋਏ, ਬਿਨ ਗੁਣ ਕੀਤੇ ਭਗਤ ਨ ਹੋਏ। ਸਵਾਦ ਸਾਧ ਬਾਣੀ ਬਰਮਾਓ, ਸਤ ਸੁਹਾਣ ਸਦਾ ਮਨ ਚਾਉ। ਕਵਣ ਸੋ ਵੇਲਾ ਵਕਤ ਕਵਣ, ਕਵਣ ਥਿਤ ਕਵਣ ਵਾਰ। ਕਵਣ ਸੇ ਰੁੱਤੀ ਮਾਹੋ, ਕਵਣ ਜਿਤ ਹੋਆ ਆਕਾਰ। ਵੇਲ ਨਾ ਪਾਈਆ ਪੰਡਤੀ ਜੇ ਹੋਵੇ ਲੇਖ ਪੁਰਾਨ। ਵਕਤ ਨਾ ਪਾਇਓ ਕਾਦੀਆਂ ਜੇ ਲਿਖਣ ਲੇਖ ਕੁਰਾਨ। ਥਿਤ ਵਾਰ ਨ ਜੋਗੀ ਜਾਣੈ, ਰੁੱਤ ਮਾਹ ਨ ਕੋਈ। ਜਾ ਕਰਤਾ ਸਿਰਠੀ ਕੋ ਸਾਜੈ, ਆਪੈ ਜਾਣੈ ਸੋਈ। ਕਿਵ ਕਰਿ ਆਖਾ ਕਿਵ ਸਾਲਾਹੀ, ਕਿਉ ਵਰਨੀ ਕਿਵ ਜਾਣਾ। ਨਾਨਕ ਆਖਣ ਸਭ ਕੋ ਆਖੈ, ਇਕ ਦੁਇ ਇਕ ਸਿਆਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹੇ ਮਾਨ ਦੇ ਮਾਨ ਤਾਣਿਆਂ ਦੇ ਤਾਣ, ਅਫਸਰਾਂ ਦੇ ਅਫਸਰ, ਨਿਓਟਿਆਂ ਦੀ ਓਟ, ਸਾ ਪਾਤਸ਼ਾਹ ਦਾ ਸਰੂਪ ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਕੇ ਹਜ਼ੂਰ ਅਰਦਾਸ ਬੇਨਤੀ ਹੈ ਕਿ ਸਾਡੇ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਹਾਲ।
ਸਿੱਖਿਆ ਦਿੱਤੀ ਜਾਂਦੀ ਹੈ।
ਇਸ ਤਰ੍ਹਾਂ ਜੀ ਇਹਨਾਂ ਬੱਚਿਆਂ ਨੂੰ ਗੁਰਮਤਿ ਦੀ ਜਿਹੜੀ ਸਿੱਖਿਆ ਨਾ ਸਿਰਫ ਉਹ ਹੀ ਦਿੱਤੀ ਜਾਂਦੀ ਹੈ। ਜੋ ਸਾਡਾ ਇਤਿਹਾਸ ਆ ਸਿੱਖ ਸੰਖੇਪ, ਉਹ ਖਰੜਾ ਬਣਿਆ ਸ਼੍ਰੋਮਣੀ ਕਮੇਟੀ ਵੱਲੋਂ, ਆਓ ਗੁਰਮਤਿ ਇਤਿਹਾਸ ਜਿਹੜਾ ਸਿੱਖੀਏ ਉਸ ਕਿਤਾਬ ਦੇ ਨਾਲ। ਅਤੇ ਬਾਕੀ ਸੰਥਿਆ ਦਿੱਤੀ ਜਾਂਦੀ ਆ ਸ਼ਬਦਾਂ ਦੀ, ਗੁਰੂ ਸਾਹਿਬ ਦੇ ਕਿਵੇਂ ਆਪਾਂ ਪਾਠ ਕਰਨਾ, ਉਹਦੀਆਂ ਲਾਵਾਂ ਦੁਲਾਵਾਂ ਦਾ ਕੀ ਮੁਹਾਰਨੀ ਜਿਹੜੀ ਉਹਦੀ ਉਚਾਰਨ ਕਿਵੇਂ ਕਰਨਾ, ਪੰਜਾਬੀ ਦੇ ਵਿੱਚ ਮੁੱਢਲਾ ਜਿਹੜਾ ਸਾਡਾ ਗਿਆਨ ਆ ਊੜਾ ਐੜਾ ਉਹਦਾ, ਪੰਜਾਬੀ ਦੇ ਵਿੱਚ ਜਿਹੜੀ ਲਿਪੀ ਆ ਉਹਦੇ ਬਾਰੇ ਗਿਆਨ ਦੇਣਾ, ਪੰਜਾਬੀ ਦੇ ਬਾਰੇ ਜਿਹੜੇ ਅੱਖਰ ਗਿਆਨ ਆ ਉਹਦੇ ਬਾਰੇ ਦੱਸਣਾ। ਫਿਰ ਜਿਹੜੀ ਗਿਣਤੀ ਆ ਇੱਕ ਦੋ ਤਿੰਨ, ਅਸੀਂ ਬੱਚਿਆਂ ਨੂੰ ਅੱਜ ਕੱਲ੍ਹ ਉਹ ਸਾਰੇ ਬੱਚੇ ਪੜ੍ਹਦੇ ਦੂਜੇ ਸਕੂਲਾਂ ਨੂੰ, ਉਹਨਾਂ ਨੂੰ ਉਨਤਾਲੀ, ਉਣੱਤੀ, ਉਣੰਜਾ, ਉਣਾਹਠ ਇਹ ਪੰਜਾਬੀ 'ਚ ਕਹਿਣੇ ਨਹੀਂ ਆਉਂਦੇ। ਉਹ ਸਾਰਾ ਗਿਆਨ ਮਤਲਬ ਇਹ ਵੀ ਨਾਲ ਨਾਲ ਬੱਚਿਆਂ ਨੂੰ ਦਿੱਤਾ ਜਾਂਦਾ ਵੀ ਇੱਕ ਕਿਵੇਂ ਲਿਖਣਾ, ਦੋ ਕਿਵੇਂ ਲਿਖਣਾ, ਗਿਣਤੀ ਵਿੱਚ ਵੀ, ਅਤੇ ਉਹਦਾ ਪੰਜਾਬੀ ਵਿੱਚ ਊੜਾ ਐੜਾ ਸਾਰਾ ਉਹ ਸਾਰਾ ਸਿਖਾਇਆ ਜਾਂਦਾ। ਅਤੇ ਜਿਹੜੇ ਸ਼ਬਦ ਨੇ ਉਹਨਾਂ ਦੇ ਵਿੱਚ ਖਾਸ ਕਰਕੇ ਜਿਹੜੀ ਜਿਹੜੀਆਂ ਲਾਵਾਂ ਦੁਲਾਵਾਂ ਨੇ, ਸਿਹਾਰੀ ਬਿਹਾਰੀ ਆ, ਮੁਹਾਰਨੀ ਜਿਹੜੀ ਆ, ਉਹਦਾ ਗਿਆਨ ਜਿਹੜਾ ਖਾਸ ਕਰਕੇ ਦਿੱਤਾ ਜਾਂਦਾ ਵੀ ਅਸੀਂ ਕੋਈ ਗਲਤ ਲਫ਼ਜ਼ ਨਾ ਪੜ੍ਹ ਸਕੀਏ।
ਹੂੰ ਮਾਪਿਆਂ ਨੂੰ ਜਾਂ ਫਿਰ ਬੱਚਿਆਂ ਨੂੰ ਇਹਦਾ ਆਉਣ ਵਾਲੇ ਸਮੇਂ 'ਚ ਕਿੰਨਾ ਕੁ ਲਾਭ, ਕਿੰਨਾ ਕੁ ਫਾਇਦਾ ਅਧਿਆਤਮਿਕ ਤੌਰ 'ਤੇ ਮਿਲੇਗਾ ਤੇ ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਹਾਲੇ ਵੀ ਗੁਰੇਜ਼ ਕਰਦੇ ਆ ਐਸੇ ਕੈਂਪਾਂ 'ਚ ਬੱਚਿਆਂ ਨੂੰ ਭੇਜਣ?
ਦੇਖੋ ਜੀ, ਮੈਂ ਤਾਂ ਇਹ ਸਮਝਦਾ ਕਿ ਇਹਨਾਂ ਬੱਚਿਆਂ ਨੂੰ ਫਾਇਦਾ ਹੀ ਫਾਇਦਾ ਵਾ।
ਕਿਉਂਕਿ ਗੁਰਮਤਿ ਗਿਆਨ ਹੀ ਐਸੀ ਚੀਜ਼ ਆ, ਜਦੋਂ ਸਾਡੇ ਅੰਦਰ ਗੁਰਮਤਿ ਗਿਆਨ ਆ ਜਾਏਗਾ ਨਾ, ਮੈਂ ਗੱਲ ਕਹਿ ਸਕਦਾ ਗੁਰੂ ਦੇ ਚਰਨਾਂ 'ਚ ਆਪਾਂ ਖੜ੍ਹੇ ਹਾਂ ਕਿ ਸਾਨੂੰ ਕੋਈ ਮਾੜੀਆਂ ਆਦਤਾਂ ਨਹੀਂ ਪੈਣਗੀਆਂ, ਅਸੀਂ ਨਸ਼ੇ ਪੱਤੇ ਵੱਲ ਨਹੀਂ ਜਾਵਾਂਗੇ। ਪਰ ਇਹ ਬਦਕਿਸਮਤੀ ਹੈ ਜਿਹੜੇ ਬੱਚੇ ਆਪਣੇ ਨਹੀਂ ਭੇਜਦੇ, ਹਾਂਜੀ, ਅਤੇ ਜਿਹੜੇ ਭੇਜਦੇ ਆ ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਅਸੀਂ ਬਕਾਇਦਾ ਅਨਾਉਂਸਮੈਂਟ ਕਰਦੇ ਹਾਂ, ਬੱਚਿਆਂ ਨੂੰ ਪਹਿਲਾਂ ਕਿਹਾ ਜਾਂਦਾ ਵੀ ਇੰਨੀ ਤਰੀਕ ਨੂੰ ਕੈਂਪ ਲੱਗ ਰਿਹਾ ਬਈ, ਛੁੱਟੀਆਂ ਨਾ ਜਾਇਓ ਜੇ ਕਿਤੇ ਵੀ, ਗੁਰਦੁਆਰੇ ਆਉਣਾ। ਫਿਰ ਇਹਨਾਂ ਦੇ ਕਲਾਸ ਤੋਂ ਬਾਅਦ ਵੀ ਖਾਣ ਪੀਣ ਦਾ ਵੀ ਇੰਤਜ਼ਾਮ ਕੀਤਾ ਜਾਂਦਾ ਡੇਲੀ ਰੋਜ਼, ਕਿਉਂਕਿ ਇਹ ਨਾ ਬੱਚੇ ਇਹ ਨਾ ਆਖਣ ਵੀ ਸਾਨੂੰ ਖਾਣ ਪੀਣ ਨੂੰ ਕੁਛ ਨਹੀਂ ਮਿਲਿਆ।
ਅੱਜ ਕੱਲ੍ਹ ਸਿੱਖਿਆ ਫ੍ਰੀ ਨਹੀਂ ਮਿਲਦੀ, ਪਰ ਇੱਥੇ ਕੋਈ ਫੀਸ ਲਈ ਜਾਂਦੀ ਜਾਂ?
ਹਾਂਜੀ, ਇਹ ਗੁਰੂ ਨਾਨਕ ਦੇ ਘਰ ਵਿੱਚ ਤੇ ਮੇਰੇ ਖਿਆਲ 'ਚ ਕਿਸੇ ਗੱਲ ਦਾ ਮੁੱਲ ਹੈ ਹੀ ਨਹੀਂ ਗਾ।
ਹੂੰ
ਗੁਰੂ ਨਾਨਕ ਸਾਹਿਬ ਨੇ ਤਾਂ ਕਿਤੇ ਵੀ ਮੁੱਲ ਨਹੀਂ ਵਟਿਆ, ਕਿਸੇ ਗੁਰੂ ਸਾਹਿਬ ਨੇ, ਕਿਸੇ ਵੀ ਗੁਰੂ ਕੇ ਪਿਆਰੇ ਨੇ ਮੁੱਲ ਨਹੀਂ ਵਟਿਆ ਗੁਰਮਤਿ ਦਾ ਗਿਆਨ ਦੇਣ ਵਾਸਤੇ। ਜੇ ਮੁੱਲ ਜੇ ਕੋਈ ਮੁੱਲ ਵੱਟਦੇ ਆ ਤਾਂ ਮੈਂ ਉਹਨੂੰ ਗੁਰਮਤਿ ਦਾ ਧਾਰਨੀ ਨਹੀਂ ਮੰਨਦਾ। ਇਹ ਤਾਂ ਸਾਡਾ ਜਾਤੀ ਫਰਜ਼ ਆ ਨਾ।
ਹੂੰ ਤੇ ਇਹ ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ, ਕਿੰਨੇ ਵਜੇ ਤੱਕ ਚੱਲ?
ਇਹ ਸੱਤ ਤਰੀਕ ਨੂੰ ਆਰੰਭ ਕੀਤਾ ਸੀ ਜੀ, ਨੌ ਵਜੇ ਤੋਂ ਸਾਢੇ ਦਸ ਵਜੇ ਤੱਕ, ਸੋਲਾਂ ਤਰੀਕ ਤੱਕ ਇਹ ਸਮਰ ਕੈਂਪ ਚੱਲਣਾ ਜੀ।
ਹਰ ਸਾਲ ਹੀ ਫਿਰ?
ਹਾਂਜੀ, ਹਰ ਸਾਲ ਹੀ ਮਹਾਰਾਜ ਕਿਰਪਾ ਕਰੇ ਤਾਂ ਹਰ ਸਾਲ ਹੀ ਚੱਲਿਆ ਕਰੇਗਾ।
ਠੀਕ।
ਹਾਂਜੀ, ਨਾਲ ਐਸ ਐਸ ਸੀ ਪੀ ਸੀ ਦਾ ਪੂਰਾ ਸਹਿਯੋਗ ਹੈ ਜੀ ਉਹਨਾਂ ਨੂੰ, ਜਿਹੜੇ ਇੱਥੇ ਟੀਚਰ ਸਾਹਿਬ ਆਏ ਨੇ, ਬੱਚੇ ਨੇ, ਗਿਆਨੀ ਜੀ ਪ੍ਰਚਾਰਕ ਨੇ ਸ਼੍ਰੋਮਣੀ ਕਮੇਟੀ ਦੇ ਪੰਥ ਦੀਪ ਸਿੰਘ ਜੀ, ਉਹਨਾਂ ਦੀ ਡਿਊਟੀ ਲੱਗੀ ਹੋਈ ਹੈ, ਉਹ ਕਰ ਰਹੇ ਨੇ। ਸਰਦਾਰ ਗੁਰਨਾਮ ਸਿੰਘ ਜੀ ਜੱਸਲ ਇਸ ਵੇਲੇ ਜਿਹੜੇ ਮੈਂਬਰ ਨੇ, ਉਹਨਾਂ ਨੂੰ ਬੇਨਤੀ ਕੀਤੀ, ਉਹਨਾਂ ਨੇ ਦੀ ਡਿਊਟੀ ਲਾਈ ਹੋਈ ਆ।
ਹੋਰ ਵੀ ਧਰਮਾਂ ਦੇ ਮੈਂ ਦੇਖਿਆ ਬੱਚੇ ਬੈਠੇ ਆ।
ਹਾਂਜੀ, ਆਉਂਦੇ ਆ, ਅਸੀਂ ਸਾਰਿਆਂ ਨੂੰ ਕਹਿੰਦੇ ਹਾਂ। ਇਸ ਮੁਹੱਲੇ 'ਚ ਕਾਫੀ ਮੁਸਲਮਾਨ ਵੀ ਬੱਚੇ ਰਹਿੰਦੇ ਆ, ਹਿੰਦੂ ਵੀ ਰਹਿੰਦੇ ਆ, ਦੂਜੇ ਬਿ- ਬਿਹਾਰ ਦੇ ਆ, ਯੂਪੀ ਦੇ, ਰਾਜਸਥਾਨ ਦੇ ਆ। ਆ ਚਾਰ ਪੰਜ ਬੱਚੇ ਸਾਡੇ ਕੋਲ ਮ- ਪ੍ਰਵਾਸੀ ਨੇ, ਉਹਨਾਂ ਦੇ ਬੱਚੇ ਆ। ਇੱਕ ਬੱਚੀ ਸਾਡੇ ਕੋਲ, ਉਹ ਸਾਰਾ ਘਰ ਹਿੰਦੂਆਂ ਦਾ ਪੂਰਾ ਸਾਰਾ, ਉਹ ਬੱਚੀ ਸਵੇਰੇ ਆ ਕੇ ਨਿਤਨੇਮ ਦਾ ਪਾਠ ਵੀ ਕਰਦੀ ਆ।
ਠੀਕ ਹੈ।
ਹਾਂਜੀ, ਐਸੀ ਗੱਲ ਕੋਈ ਨਹੀਂ। ਸ਼ਾਮ ਨੂੰ ਬੱਚੇ ਆਉਂਦੇ, ਰੋਜ਼ ਸੋਦਰ ਦਾ ਪਾਠ ਕਰਦੇ ਆ।
ਤੇ ਫਿਰ ਜਦੋਂ ਬੱਚਿਆਂ ਨੂੰ ਜ਼ੁਬਾਨੀ ਸੁਣਦੇ ਹੋ ਪਾਠ ਉਹਨਾਂ ਕੋਲ, ਫਿਰ ਮਨ ਨੂੰ ਖੁਸ਼ੀ ਮਿਲਦੀ ਸ਼ਾਂਤ?
ਹਾਂਜੀ, ਬੜੀ ਮਨ ਨੂੰ ਮੈਂ ਸਮਝਦਾ ਕਿ ਅਸੀਂ ਸਮਝਦੇ ਵੀ ਸਾਡੀ ਇਹ ਜੀਵਨ ਜਿਹੜਾ ਕਿ ਨਹੀਂ ਇਹ ਸਫਲ ਆ। ਚਲੋ ਸਾਡੀ ਅਸੀਂ ਤਾਂ ਨਹੀਂ ਸਿੱਖ ਸਕੇ ਕੋਈ, ਤੇ ਕੋਈ ਸਾਡੇ ਕੋਲ ਸਿੱਖ ਜੇ ਤੇ ਬਹੁਤ ਵੱਡੀ ਗੱਲ ਹੈ।
ਪਰ ਅੱਜ ਕੱਲ੍ਹ ਦੇ ਬੱਚੇ ਜਿਹੜੇ ਬੜੇ ਦੂਰ ਚਲ ਗਏ ਹੈਗੇ ਇਸ ਚੀਜ਼ਾਂ ਤੋਂ।
ਮੈਂ ਤੁਹਾਡੇ ਨਾਲ ਸਹਿਮਤ ਹਾਂ ਇਸ ਗੱਲ 'ਤੇ, ਪਰ ਅਸੀਂ ਬੱਚਿਆਂ ਨੂੰ ਆਪ ਹੀ ਦੂਰ ਕੀਤਾ ਜੀ, ਸਾਡੇ ਮਾਪਿਆਂ ਦਾ ਕਸੂਰ ਆ। ਅਸੀਂ ਬੱਚਿਆਂ ਨੂੰ ਕੁਛ ਨਹੀਂ ਦੱਸਦੇ, ਨਾ ਕਹਿੰਦੇ ਹਾਂ ਅਸੀਂ ਉਹਨਾਂ।
ਇਹਨੂੰ ਧਾਰਮਿਕ ਸਮਰ ਸਮਰ ਕੈਂਪ ਕਹਿ ਸਕਦੇ ਹਾਂ?
ਹੈ ਹੀ ਧਾਰਮਿਕ ਸਮਰ ਕੈਂਪ ਹੈ ਜੀ, ਹੈ ਹੀ ਧਾਰਮਿਕ ਸਮਰ ਕੈਂਪ ਹੈ, ਇਹ ਦੂਜੀ ਹਰ ਗੱਲ ਹੀ ਕੋਈ ਨਹੀਂ। ਸਿਵਾਏ ਨਿਰੋਲ ਧਾਰਮਿਕ ਸਿੱਖਿਆ ਤੋਂ ਹੋਰ ਕੋਈ ਸਿੱਖਿਆ ਨਹੀਂ ਦਿੱਤੀ ਜਾਂਦੀ। ਹਾਂ, ਨਾਲ ਚੱਲਦੇ ਚੱਲਦੇ ਜੀਵਨ ਜਾਚ ਦੱਸੀ ਜਾਂਦੀ। ਜਿਹੜੇ ਬੱਚੇ ਸਿਆਣੇ ਆ ਨਾ, ਉਹਨਾਂ ਨੂੰ ਜ਼ਰੂਰ ਜੀਵਨ ਜਾਚ ਦੱਸੀ ਜਾਂਦੀ ਆ ਵੀ ਸਾਡਾ ਅਗਲਾ ਸਮਾਂ ਕਿੱਦਾਂ ਅਸੀਂ ਜੀਣਾ ਹੈ। ਅੱਜ ਬੱਚੇ ਸਾਡੇ ਸਿਆਣੇ ਨਹੀਂ ਆਏ, ਬੀ ਏ 'ਚ ਵੀ ਪੜ੍ਹਦੇ ਬੱਚੇ, ਫਾਈਨਲ ਜਿਹੜੇ ਇਮਤਿਹਾਨ ਦੇਣ ਡਏ ਆ, ਪਲੱਸ ਟੂ 'ਚ ਵੀ ਪੜ੍ਹਦੇ ਆ ਬੱਚੇ।
ਕਿੰਨੀ ਕਿੰਨੀ ਉਮਰ ਦੇ ਬੱਚੇ ਆਉਂਦੇ ਤੇ ਕਿੰਨੀ
ਸਾਡੇ ਕੋਲ ਇਸ ਵੇਲੇ ਸਭ ਤੋਂ ਛੋਟਾ ਬੱਚਾ ਮੈਂ ਕਿਹਾ ਸੱਤ ਸਾਲ ਦਾ ਵਾ, ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਨਾ ਜਿਹੜਾ ਕਿ ਤੁਸੀਂ ਇਹ ਸਮਰ ਕੈਂਪ ਜਿਹੜੇ ਬੱਚਿਆਂ ਦਾ ਲੱਗਾ ਗੁਰਮਤਿ ਨਾਲ, ਜਿਹੜੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਲੋਕਲ ਕਮੇਟੀ ਵਾਲੇ ਜਿਹੜੇ ਇਹ ਬੱਚਿਆਂ ਨੂੰ ਜੋੜ ਰਹੇ ਨੇ ਅਤੇ ਤੁਸੀਂ ਲੋਕਾਂ ਤੱਕ ਇਹ ਪਹੁੰਚਾਉਣ ਲੱਗੇ ਹੋ, ਇਹ ਬਹੁਤ ਵੱਡਾ ਤੁਹਾਡਾ ਵੀ ਧੰਨਵਾਦ ਹੈ। ਇਸ ਤਰ੍ਹਾਂ ਜੀ ਇਹ ਉਪਰਾਲਾ ਜਿਹੜਾ ਨਾ, ਉਪਰਾਲਾ ਤਾਂ ਬਹੁਤ ਹੀ ਵਧੀਆ, ਇਹਦਾ ਇਹਦਾ ਕੋਈ ਵੀ ਮਤਲਬ ਕੀ ਕਹਿੰਦੇ ਨੇ ਮੁੱਲ ਨਹੀਂ ਜਿਹਨੂੰ ਕਿਹਾ ਦਿੰਦੇ ਕੋਈ ਇਹਦਾ ਐਡਾ ਵੱਡਾ ਉਪਰਾਲਾ ਵਾ ਇਹ। ਇਹ ਜਿਹੜਾ ਪ- ਇਹਦੇ ਵਿੱਚ ਬੱਚਿਆਂ ਨੂੰ ਜੋੜਦੇ, ਬੱਚੇ ਇਹ ਜਾ ਕੇ ਕੱਲ੍ਹ ਨੂੰ ਬ- ਆਉਣ ਵਾਲਾ ਭਵਿੱਖ ਆ ਸਾਡਾ, ਇੱਕ ਨਵੀਂ ਫੁਲਵਾੜੀ ਆਏ ਬੱਚੇ ਜਿਹੜੇ ਫੁੱਲਾਂ ਦੀ ਫੁਲਵਾੜੀ ਆ, ਇਹ ਜਾ ਕੇ ਆਪਣੀ ਜਦੋਂ ਦੁਨੀਆ ਗਾੜੀ ਵਿਚਰਨਗੇ, ਇਹ ਗੁਰਬਾਣੀ ਦੀ ਮਹਿਕ ਨੂੰ ਵੰਡਣਗੇ।
ਹੂੰ।
ਅਤੇ ਇਸ ਕਰਕੇ ਇਹ ਬਹੁਤ ਵੱਡਾ ਉਪਰਾਲਾ ਜੋ ਆਪਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ ਸਿੰਘ ਸਭਾ ਗੁਰਦੁਆਰਾ ਹਰਨਾਮ ਨਗਰ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਨੇ ਇਹ ਉਪਰਾਲਾ ਕਰਕੇ ਅਤੇ ਬੱਚਿਆਂ ਨੂੰ ਗੁਰਮਤਿ ਨਾਲ ਜੋੜਨ ਦਾ ਉਪਰਾਲਾ ਕੀਤਾ।
ਕਿੰਨਾ ਕੁ ਲਾਭ ਜੀਵਨ 'ਚ ਮਿਲੇਗਾ ਬੱਚਿਆਂ ਨੂੰ?
ਦੇਖੋ ਜੀ, ਇਹ ਬੱਚੇ ਜਿਹੜੇ ਇਹ ਜਿਹੜੇ ਗੁਰਮਤਿ ਨਾਲ ਜੁੜੇ ਨੇ, ਪਹਿਲੀ ਗੱਲ ਤਾਂ ਇਹ ਜਦੋਂ ਬੱਚੇ ਇਹ ਜਿਹੜੇ ਬੱਚੇ ਗੁਰੂ ਕਿਸੇ ਵੀ ਭਾਵੇਂ ਧਰਮ ਦੇ ਨਾਲ ਜਾਂ ਕਿਸੇ ਵੀ ਧਰਮ ਨਾਲ ਰਿਲੇਟਡ ਨੇ, ਇਹ ਕਿਤੇ ਜ- ਜਿਹੜੇ ਗੁਰੂ ਘਰ ਨਾਲ ਜਾਂ ਆਪਣੇ ਕਿਸੇ ਲ- ਆਪਣਾ ਕਿਸੇ ਵੀ ਧਰਮ ਨਾਲ ਜੁੜੇ ਨੇ, ਉਹ ਅੱਗੇ ਜਾ ਕੇ ਕਿਸੇ ਵੀ ਮਾੜੀ ਅਲਾਮਤ ਨੂੰ ਨਹੀਂ, ਉਹਦੇ ਨਾਲ ਨਹੀਂ ਜੁੜਨਗੇ, ਇਹ ਗੁ- ਨਵੀਂ ਲੋਕਾਂ ਨੂੰ ਜਾ ਕੇ ਸੇਧ ਦੇਣਗੇ। ਇਹ ਮਤਲਬ ਇਹਦਾ ਫਾਇਦਾ ਹੋਏਗਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਪੰਥਜੀਤ ਸਿੰਘ ਹੈ, ਪ੍ਰਚਾਰਕ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਕਿਸ ਤਰੀਕੇ
ਇਤਿਹਾਸ ਦੇ ਪ੍ਰਤੀ ਜਾਣਕਾਰੀ ਦਿੱਤੀ ਜਾਂਦੀ ਹੈ, ਗੁਰਬਾਣੀ ਯਾਦ ਕਰਵਾਈ ਜਾਂਦੀ ਹੈ ਅਤੇ ਜੋ ਅੱਜ ਦੀ ਬੱਚਿਆਂ ਨੂੰ ਲੋੜ ਹੈ ਪੰਜਾਬੀ ਦੇ ਨਾਲ, ਉਹਦੇ ਬਾਰੇ ਬੱਚਿਆਂ ਨੂੰ ਦੱਸਿਆ ਜਾਂਦਾ, ਉਹਦੇ ਨਾਲ ਜੋੜਿਆ ਜਾਂਦਾ ਜੀ।
ਤੇ ਰੁਚੀ ਕਿਵੇਂ ਦੀ ਲੱਗਦੀ ਫਿਰ ਬੱਚਿਆਂ ਦੀ?
ਰੁਚੀ ਬਹੁਤ ਵਧੀਆ ਬੱਚਿਆਂ ਦੀ ਆ। ਬੱਚੇ ਜੋ ਅੱਜ ਗਰਮੀਆਂ ਦੀਆਂ ਛੁੱਟੀਆਂ 'ਚ ਆਪਣੇ ਨਾਨਕੇ ਪਿੰਡਾਂ 'ਤੇ ਜਾਣ ਦੇ ਜਿਹੜੇ ਪਲਾਨ ਸੀ, ਉਹਨਾਂ ਨੂੰ ਕੈਂਸਲ ਕਰਕੇ ਗੁਰਦੁਆਰਾ ਸਾਹਿਬ ਪਹੁੰਚੇ ਨੇ ਅਤੇ ਵੱਡਾ ਉਪਰਾਲਾ ਜਿਹੜੇ ਸਾਡੇ ਜਨਰਲ ਸਕੱਤਰ ਗੁਰਦੁਆਰਾ ਸਾਹਿਬਾਨ ਦੇ ਭਾਈ ਹਰਬੰਸ ਸਿੰਘ ਜੀ, ਉਹਨਾਂ ਨੇ ਘਰ ਘਰ ਜਾ ਕੇ ਬੱਚਿਆਂ ਨੂੰ ਇੱਥੇ ਲਿਆ ਲਿਆਂਦਾ ਅਤੇ ਜੋ ਸਾਡੀ ਡਿਊਟੀ ਸਰਦਾਰ ਗੁਰਨਾਮ ਸਿੰਘ ਜੀ ਜੱਸਲ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਵੱਲੋਂ ਲਗਾਈ ਗਈ ਆ ਕਿ ਅਸੀਂ ਉਸ ਤਰੀਕੇ ਦੇ ਨਾਲ ਬੱਚੇ ਨੂੰ ਜਿੰਨਾ ਵੀ ਵੱਧ ਤੋਂ ਵੱਧ ਜਿੰਨੇ ਤਰੀਕੇ ਦੇ ਨਾਲ ਸਹੀ ਢੰਗ ਦੇ ਨਾਲ ਪੜ੍ਹਾ ਸਕੀਏ, ਉਹ ਪੜ੍ਹਾ ਰਹੇ ਹਾਂ।
ਕੀ ਕਹਿਣਾ ਚਾਹੁੰਦੇ ਹੋ ਮਾਪਿਆਂ ਨੂੰ ਜਿਹੜੇ ਹਾਲੇ ਵੀ ਆਪਣੇ ਬੱਚਿਆਂ ਨੂੰ ਨਹੀਂ ਭੇਜ ਰਹੇ?
ਅਸੀਂ ਬਸ ਬੇਨਤੀ ਕਰਨਾ ਚਾਹੁੰਦੇ ਹਾਂ ਬੱਚੇ ਮਾਪਿਆਂ ਨੂੰ ਕਿ ਜਿਵੇਂ ਅਸੀਂ ਹਰ ਪੜ੍ਹਾਈ 'ਤੇ ਅਸੀਂ ਜ਼ੋਰ ਦਿੰਦੇ ਹਾਂ, ਜਿਵੇਂ ਹਰ ਪੜ੍ਹਾਈ ਵਾਸਤੇ ਵੱਧ ਤੋਂ ਵੱਧ ਫੀਸਾਂ ਖਰਚਦੇ ਹਾਂ, ਇਹ ਪੜ੍ਹਾਈ ਫਰੀ ਦੇ ਵਿੱਚ ਬੱਚਿਆਂ ਨੂੰ ਦਿੱਤੀ ਜਾ ਰਹੀ ਆ। ਜਿੱਥੇ ਜਿੰਨਾ ਚਿਰ ਤੱਕ ਮਾਂ ਪਿਓ ਦਾ ਸਹਿਯੋਗ ਨਹੀਂ ਆ, ਨਾ ਤਾਂ ਸ਼੍ਰੋਮਣੀ ਕਮੇਟੀ ਓਨਾ ਚਿਰ ਤੱਕ ਘਰ ਘਰ ਬੱਚਿਆਂ ਨੂੰ ਸਿੱਖਿਅਤ ਕਰ ਸਕਦੀ ਹੈ, ਨਾ ਲੋਕਲ ਕਮੇਟੀਆਂ।
ਇਤਿਹਾਸ ਨਾਲ ਵੀ ਜਾਣੂ ਕਰਾਇਆ ਜਾਂਦਾ ਬੱਚਿਆਂ ਨੂੰ?
ਹਾਂਜੀ, ਇਤਿਹਾਸ ਤੋਂ ਬੱਚਿਆਂ ਨੂੰ ਜਾਣੂ ਕਰਵਾਇਆ ਜਾਂਦਾ ਜੀ। ਇਤਿਹਾਸ ਦੇ ਬਾਰੇ ਬੱਚਿਆਂ ਨੂੰ ਦਸ ਗੁਰੂ ਸਾਹਿਬਾਨਾਂ ਦੇ ਇਤਿਹਾਸ ਦੇ ਨਾਲ ਜੋੜਿਆ ਜਾਂਦਾ ਜੀ। ਅਤੇ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਤਰਨਦੀਪ ਸਿੰਘ ਹੈ ਅਤੇ ਮੈਂ ਸ ਸੱਤਵੀਂ ਜਮਾਤ ਵਿੱਚ ਪੜ੍ਹਦਾ ਹਾਂ।
ਇਸ ਕੈਂਪ
ਸਾਨੂੰ ਇਸ ਕੈਂਪ ਵਿੱਚ ਆ ਕੇ ਬਹੁਤ ਖੁਸ਼ੀ ਹੁੰਦੀ ਹੈ ਕਿਉਂਕਿ ਸਾਨੂੰ ਇਤਿਹਾਸ ਨਾਲ ਰਿਲੇਟਿਡ ਕੁਐਸਚਨ ਪੁੱਛੇ ਜਾਂਦੇ ਹਨ, ਆਪਾਂ ਉਹਨਾਂ ਦੇ ਸਵਾਲ ਵੀ ਦਿੰਦੇ ਹਨ ਅਤੇ ਸਾਨੂੰ ਗੁਰਬਾਣੀ ਸਿਖਾਈ ਜਾਂਦੀ ਹੈ। ਆਪਾਂ ਗੁਰਬਾਣੀ ਕੰਠ ਵੀ ਕੀਤੀ ਹੋਈ ਹੈ, ਜਿੱਦਾਂ ਰਹਿਰਾਸ ਸਾਹਿਬ, ਸੋਹਿਲਾ ਸਾਹਿਬ ਅਤੇ ਜਪੁਜੀ ਸਾਹਿਬ ਵੀ ਸਾਨੂੰ ਹੋ ਗਿਆ ਹੈ ਅਤੇ ਅੱਜ ਅਸੀਂ ਹੁਣ ਅਸੀਂ ਰੋਜ਼ ਆਉਂਦੇ ਹਾਂ, ਪੰਜ ਦਿਨ ਸਾਨੂੰ ਲਗਾਤਾਰ ਆਪਾਂ ਆਉਂਦੇ ਹਾਂ ਅਤੇ ਸਾਨੂੰ ਪੁੱਛਦੇ ਸਵਾਲ ਤਾਂ ਆਪਾਂ ਦਿੰਦੇ ਉਹਨਾਂ ਦਾ ਆਨਸਰ।
ਤੇ ਛੁੱਟੀਆਂ?
ਘੁੰਮਣ ਜਾਵਾਂਗੇ ਪਰ ਕੈਂਪਾਂ ਤੋਂ ਬਾਅਦ, ਪਰ ਗੁਰਦੁਆਰੇ ਵੀ ਫਿਰ ਆਉਣਾ ਜ਼ਰੂਰੀ ਹੈ ਨਾ।
ਠੀਕ ਹੈ। ਅੱਜ ਕੀ ਸਿੱਖਿਆ ਇੱਥੇ?
ਅੱਜ ਅਸੀਂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪੜ੍ਹਿਆ ਸੀ ਕੋਈ ਪ੍ਰਸ਼ਨ ਉੱਤਰ, ਬਾਬਾ ਜੀ ਨੇ ਸਾਨੂੰ ਪੜ੍ਹਾਏ ਸੀ ਅੱਜ।
ਸੁਣਾਓਗੇ? ਸੁਣਾਓ।
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਬਿਲਕੁਲ।
ਤੇ ਜਪਜੀ ਸਾਹਿਬ ਦੀ ਪਹਿਲੀ ਪੌੜੀ ਵੀ ਸੀ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਸੋਚੈ ਸੋਚ ਨ ਹੋਈ ਜੇ ਸੋਚੈ ਲੱਖ ਵਾਰ, ਚੁੱਪੈ ਚੁੱਪ ਨ ਹੋਵੈ ਜੇ ਲਾਇ ਲਾ ਲਿਵ ਤਾਰ। ਭੁਖਿਆ ਭੁਖ ਨ ਉਤਰੇ ਜੇ ਬੰਨਾ ਪੁਰੀਆ ਭਾਰ। ਸਹਨ ਸਿਆਣਪਾ ਲੱਖ ਹੋਵੇ ਤਾਂ ਇਕ ਨ ਚੱਲੇ ਨਾਲ। ਕਿਵ ਸਚਿਆਰਾ ਹੋਈਐ ਕੇ ਪੂਰੇ ਟੁੱਟੇ ਪਾਲ। ਹੁਕਮਿ ਰਜਾਈ ਚੱਲਣਾ ਨਾਨਕ ਲਿਖਿਆ ਨਾਲ।
ਵਾਹਿਗੁਰੂ ਜੀ ਕੀ ਫਤਿਹ।
ਹਾਂ ਬੇਟਾ।
ਮੇਰਾ ਨਾਮ ਕਿਰਤ ਕੌਰ ਹੈ। ਇੱਥੇ ਮੈਂ ਸੱਤ ਤਰੀਕ ਦੀ ਆ ਰਹੀ ਹਾਂ।
ਤੇ ਕਿਵੇਂ ਲੱਗਾ ਤੁਹਾਨੂੰ?
ਇੱਥੇ ਆਣ ਕੇ ਬਹੁਤ ਵਧੀਆ ਲੱਗਿਆ ਮੈਨੂੰ।
ਕੀ ਕੁਛ ਸਿੱਖਣ ਨੂੰ ਮਿਲਦਾ?
ਇੱਥੇ ਸਭ ਕੁਝ ਸਿੱਖਣ ਨੂੰ ਮਿਲਦਾ, ਗੁ- ਗੁਰੂਆਂ ਦੇ ਨਾਲ ਰਿਲੇਟਡ ਜੋ ਸਭ ਕੁਝ ਸਿੱਖਣ ਨੂੰ ਮਿਲਦਾ ਹੈ।
ਠੀਕ ਹੈ। ਤੇ ਅੱਜ ਕੀ ਸਿੱਖਿਆ ਤੁਸੀਂ?
ਅੱਜ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਸ਼ਨ ਉੱਤਰ ਪੜ੍ਹਾਏ ਸੀ ਬਾਬਾ ਜੀ ਨੇ।
ਮੇਰਾ ਸੌਖਾ ਜਿਹਾ ਸਵਾਲ ਆ ਤੁਹਾਨੂੰ।
ਹਾਂਜੀ।
ਦਸਾਂ ਗੁਰੂਆਂ ਦੇ ਨਾਮ ਆਉਂਦੇ?
ਹਾਂਜੀ।
ਸੁਣਾ ਦਿਓਗੇ?
ਹਾਂਜੀ।
ਸੁਣਾਓ।
ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸ਼੍ਰੀ ਗੁਰੂ ਹਰਰਾਏ ਸਾਹਿਬ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਦਸਾਂ ਪਾਤਸ਼ਾਹੀਆਂ ਜੋ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਨਹੀਂ ਨਹੀਂ, ਆਪਣੇ ਆਪ ਹੀ ਆਏ ਹਾਂ।